ਹਾਂਜੀ, ਆਪਣਾ ਨਾਮ ਦੱਸ ਕੇ ਜਿਹੜੀ ਤੁਹਾਡੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ।
ਹਾਂਜੀ, ਮਨਦੀਪ ਕੌਰ ਮੇਰਾ ਨਾਮ ਹੈ। ਮੈਂ ਗੁਰਪ੍ਰੀਤ ਸਿੰਘ ਦੀ ਵਾਈਫ ਹਾਂ।
ਤੇ ਕੀ ਕਾਰਨ ਹੈ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ?
ਸਰ, ਕਾਰਨ ਹੈ ਵੀ ਇਹ ਸਾਡੇ ਗੁਰਸ਼ਰਨਜੀਤ ਸਿੰਘ ਮੇਰਾ ਦਿਓਰ ਆ ਤੇ ਗੁਰਪ੍ਰੀਤ ਸਿੰਘ ਤੇ ਉਹਨਾਂ ਨੇ ਜਿਹੜਾ ਝੂਠਾ ਪਰਚਾ ਕਰਾਇਆ ਹੈ ਕੰਬੋਹ ਥਾਣਾ, ਤੇ ਉਹਦੇ ਬੇਸ ਤੇ ਅਸੀਂ ਇਨਕੁਆਰੀ ਐਸਐਸਪੀ ਚਰਨਜੀਤ ਸਿੰਘ ਕੋਲ ਲਗਵਾਈ ਹੋਈ ਹੈ ਤੇ ਉਹਨਾਂ ਨੇ ਐਸਪੀ ਹੈੱਡਕੁਆਟਰ ਸਾਹਿਬ ਨੂੰ ਜਿਹੜੀ ਇਨਕੁਆਰੀ ਕਰਨ ਨੂੰ ਦਿੱਤੀ ਹੈ ਤੇ ਜਿਹਦੀ ਹਜੇ ਤੱਕ ਉਹਨਾਂ ਨੇ ਕੋਈ ਵੀ ਸੀਸੀਟੀਵੀ ਫੋਟੋਜ਼ ਨਾ ਹੀ ਵੀਡੀਓ ਕੋਈ ਉਹਨਾਂ ਨੇ ਸਾਡੀ ਲਈ ਹੈ ਤੇ ਨਾ ਉਹਨਾਂ ਨੇ ਕੋਈ ਪ੍ਰੂਫ ਦੇ ਤੌਰ ਤੇ ਕੁਝ ਨਹੀਂ ਲਗਾਇਆ ਗਿਆ। ਮੇਰੀ ਇਹੀ ਬੇਨਤੀ ਹੈ ਕਿ ਜਿਹੜੀ ਇਹ ਇਨਕੁਆਰੀ ਹੈ ਉਹਨੂੰ ਚੰਗੀ ਤਰ੍ਹਾਂ ਜਾਂਚ ਪੜਤਾਲ ਕੀਤੀ ਜਾਵੇ ਤੇ ਇਸ ਪਰਚੇ ਨੂੰ ਇਹ ਖਾਰਜ ਕੀਤਾ ਜਾਵੇ। ਇਹ ਝੂਠਾ ਤੇ ਬੇਬੁਨਿਆਦ ਪਰਚਾ ਵਾ ਜੋ ਕੰਬੋਹ ਥਾਣੇ ਦੇ ਵਿੱਚ ਏਐਸਆਈ ਇਹ ਜੋਗਿੰਦਰ ਸਿੰਘ ਜੀ ਨੇ ਕੀਤਾ ਸੀਗਾ। ਉਹਨਾਂ ਨੇ ਪੂਰੀ ਜਾਂਚ ਪੜਤਾਲ ਕੀਤੇ ਬਗੈਰ ਕੀਤਾ ਕਿ ਨਕਾਬ ਹੈਗੇ ਸੀਗੇ ਬੰਦੇ, ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਮੇਰੇ ਸਰਦਾਰ ਗੁਰਪ੍ਰੀਤ ਸਿੰਘ ਦਾ ਨਾਮ ਦਿੱਤਾ ਗਿਆ ਹੈ। ਉਹ ਹਿੰਦੂ ਲੋਕ ਸੀਗੇ, ਇਹ ਸਰਦਾਰ ਸੀਗੇ। ਮੇਰੀ ਇਹੀ ਬੇਨਤੀ ਹੈ ਕਿ ਜਿਹੜੀ ਇਨਕੁਆਰੀ ਆ ਉਹ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕੀਤੀ ਜਾਵੇ ਤੇ ਮੈਨੂੰ ਇਨਸਾਫ ਦੀ ਇਹ ਮੰਗ ਕਰਦੀ ਹਾਂ ਮੈਂ ਸਰਕਾਰ ਕੋਲੋਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ। ਤੇ ਮੈਂ ਘਰ ਪਰਿਵਾਰ ਦੇ ਵਿੱਚ ਆਪਣੇ ਦੋ ਬੱਚਿਆਂ ਦੇ ਨਾਲ ਇਕੱਲੀ ਰਹਿੰਦੀ ਹਾਂ, ਬਹੁਤ ਹੀ ਪਰੇਸ਼ਾਨ ਚੱਲ ਰਹੀ ਹਾਂ ਤੇ ਮੇਰੀ ਇਹੀ ਬੇਨਤੀ ਕਿ ਇਨਕੁਆਰੀ ਨੂੰ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਇਹ ਪਰਚਾ ਕੈਂਸਲ ਕੀਤਾ ਜਾਵੇ।
ਉਹ ਕੌਣ ਨੇ ਤੇ ਕੀ ਕਾਰਨ ਹੈ ਕਿ ਉਹ ਇੰਨਾ ਕੁ ਕਰਾ?
ਉਹ ਮੇਰੇ ਦਿਓਰ ਹੈਗੇ ਨੇ ਤੇ ਉਹਨਾਂ ਨੇ ਕੋਈ ਪਰਿਵਾਰਿਕ ਜਾਇਦਾਦ ਕਰਕੇ ਉਹਨਾਂ ਨੇ ਹੋ ਸਕਦਾ ਹੋਵੇ ਕੀਤਾ ਹੋਵੇ ਤੇ ਉਹਨਾਂ ਨੇ ਉਸ ਟਾਈਮ ਘਰ ਪਰਿਵਾਰ 'ਚ ਮੌਜੂਦ ਸੀ ਜਦੋਂ ਉਹਨਾਂ ਦੇ ਦੁਕਾਨ ਨੂੰ ਅੱਗ ਲੱਗੀ ਹੈ। 2 ਵੱਜ ਕੇ 2:30 ਮਿੰਟ, 2:30 ਵਜੇ ਦੇ ਕਰੀਬ ਦੀ ਗੱਲ ਆ ਸਰ। ਤੇ ਉਹ ਸਾਡੇ ਕੋਲ ਸੀਸੀਟੀਵੀ ਸਾਰੀ ਮੌਜੂਦ ਹੈਗੀ ਹੈ ਜਿਹਦੇ ਵਿੱਚ ਕਿ ਇਹ ਘਰ ਪਰਿਵਾਰ ਦੇ ਵਿੱਚ ਆਪਣੇ ਬੱਚਿਆਂ 'ਚ ਮੌਜੂਦ ਸੀਗੇ। ਸਾਡੇ ਜੋ ਪ੍ਰੂਫ ਨੇ ਉਹਦੇ ਵਿੱਚ ਅਸੀਂ ਇਹਨਾਂ ਨੂੰ ਦਿਖਾ ਸਕਦੇ ਹਾਂ ਕਿ ਇਹ ਸਾਡੇ ਹਸਬੈਂਡ ਜੋ ਸੀ ਉਹ ਆਪਣੇ ਪਰਿਵਾਰ ਦੇ ਵਿੱਚ ਮੌਜੂਦ ਸੀ ਤੇ ਇਹ ਇਹਨਾਂ ਨੇ ਜੋ ਪਰਚਾ ਕਰਵਾਇਆ ਇਹ ਝੂਠਾ ਤੇ ਬੇਬੁਨਿਆਦ ਪਰਚਾ ਹੈ।
ਕਿੰਨੇ ਕੁ ਵਜੇ ਅਰੈਸਟ ਪਈ ਗਈ ਹੈ?
ਇਹ ਸਾਡੀ ਅਰੈਸਟ ਪਈ ਸਰ 24 ਤਰੀਕ ਨੂੰ 4 ਵਜੇ ਦੇ ਕਰੀਬ। ਇਹਨਾਂ ਨੇ ਸਾਨੂੰ ਕਹਿ ਕੇ ਬੁਲਾਇਆ ਕਿ ਤੁਹਾਡੇ ਖਿਲਾਫ ਦਰਖਾਸਤ ਆਈ ਹੈ, ਜਦ ਕਿ ਉਹਨਾਂ ਨੇ ਦਰਖਾਸਤ ਕਹਿ ਕੇ ਬੁਲਾਇਆ, ਉੱਥੇ ਉਹਨਾਂ ਨੇ ਸਾਰਿਆਂ ਨੂੰ ਅਰੈਸਟ ਪਾ ਲਿੱਤੀ ਸੀਗੀ। ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਏਐਸਆਈ ਜੋਗਿੰਦਰ ਸਿੰਘ ਜੀ ਨੇ।
ਕੀ ਲੱਗਦਾ ਪ੍ਰਸ਼ਾਸਨ ਵੀ ਧੱਕਾ ਕਰ ਰਿਹਾ?
ਹਾਂਜੀ ਸਰ, ਧੱਕਾ ਹੀ ਹੈ। ਮੈਂ ਇੰਨੇ ਚਿਰ ਦੀ, 2-2.5 ਮਹੀਨੇ ਹੋ ਗਏ ਉਹਨਾਂ ਨੂੰ ਅੰਦਰ ਨੂੰ, ਪਰ ਮੈਨੂੰ ਕਿਸੇ ਪਾਸੋਂ ਕੋਈ ਇਨਸਾਫ ਦੀ ਮੰਗ ਨਹੀਂ ਮਿਲ ਰਹੀ। ਮੈਂ ਬਸ ਇਸੇ ਵੇਟਿੰਗ ਦੇ ਬੈਠੀ ਰਹਿੰਦੀ ਹਾਂ ਜਾ ਕੇ ਕਿ ਆਂਦੇ ਆ ਸਰ ਮਿਲਦੇ ਆ, ਆਂਦੇ ਆ ਸਰ ਮਿਲਦੇ ਆ, ਬਸ ਕੋਈ ਵੀ ਇਨਸਾਫ ਨਹੀਂ ਮੰਗ, ਮੈਂ ਇਨਸਾਫ ਦੀ ਮੰਗ ਕਰਦੀ ਹਾਂ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ।
ਹੁਣ ਤੁਹਾਡੀ ਕੋਈ ਪ੍ਰਸ਼ਾਸਨ ਨਾਲ ਗੱਲਬਾਤ ਹੋਈ?
ਨਹੀਂ ਸਰ, ਸਾਡੀ ਡੀਐਸਪੀ ਜਿਹੜੀ ਹੈ ਚੱਲ ਰਹੀ ਹੈ, ਇਹ ਗੋਲਡਨ ਗੇਟ ਵੱਲ ਸਰ ਚੱਲ ਰਹੀ ਇਨਕੁਆਰੀ। ਉੱਥੇ ਸਰ ਨੇ ਸਾਡੀ ਗੱਲ ਸੁਣੀ ਹੈ ਤੇ ਇਹ ਇਨਕੁਆਰੀ ਲੱਗੀ ਹੋਈ ਹੈ ਸਰ। ਉਹਨਾਂ ਨੂੰ ਵੀ ਅਸੀਂ ਪ੍ਰੂਫ ਜਮ੍ਹਾਂ ਕਰਵਾ ਚੁੱਕੇ ਹਾਂ।
ਕੀ ਆਸ਼ਵਾਸਨ ਦਿੱਤਾ ਜਾ ਰਿਹਾ ਹੈ ਤੁਹਾਨੂੰ ਪ੍ਰਸ਼ਾਸਨ ਵੱਲੋਂ?
ਇਹੀ ਦਿੱਤਾ ਜਾ ਰਿਹਾ ਵੀ ਇਨਕੁਆਰੀ ਦੇ ਵਿੱਚ ਅਸੀਂ ਤੁਹਾਡਾ ਸਾਥ ਦਿਆਂਗੇ, ਉਹਨਾਂ ਨੇ ਇਹੀ ਕਿਹਾ। ਤੇ ਸਾਡੇ ਜਿਹੜੀ ਐਸਪੀ ਹੈੱਡਕੁਆਟਰ ਸਰ ਕੋਲ ਲੱਗੀ ਹੈ, ਉਹਦੇ ਵਿੱਚ ਕੋਈ ਵੀ ਮੈਨੂੰ ਇਨਸਾਫ ਦੀ ਮੰਗ ਨਹੀਂ, ਇਨਸਾਫ ਨਹੀਂ ਮਿਲ ਰਿਹਾ ਸਰ, ਮੈਂ ਇਨਸਾਫ ਦੀ ਮੰਗ ਕਰ ਰਹੀ ਹਾਂ।